ਬੜੇ ਬਣਦੇ ਨਾ ਆਪਣੀ ਭੈਣ ਦੇ, ਜਾਓ ਹੁਣ ਭੈਣ ਕੋਲ।
ਉਹ ਕੋਈ ਗੱਲ ਨਹੀਂ ਸੰਦੀਪ, ਜਦੋਂ ਇਹਨੂੰ ਅਕਲ ਆਉਣੀ ਹੈ ਨਾ, ਇਹਨੂੰ ਪਤਾ ਲੱਗਣਾ ਵਾ ਮੇਰੇ ਭਰਾ ਨਾਲ ਕੀ ਕੀਤਾ ਸੀ।
ਉਹਨਾਂ ਨੂੰ ਅਕਲ ਨਹੀਂ ਆਉਣੀ ਹੈਗੀ, ਉਹ ਬੇਸ਼ਰਮ ਹੈਗੀਆਂ ਵਾ, ਕਦੀ ਕਿਤੇ ਤੁਰ ਪੈਂਦੀਆਂ, ਕਦੇ ਕਿਤੇ।
ਕੋਈ ਗੱਲ ਨਹੀਂ, ਵੇਖ ਲੈਣੇ, ਸ਼ਾਮੀ ਜਾਣਾ ਹੀ ਆ, ਲੱਗ ਜਾਣਾ ਪਤਾ ਉੱਥੇ ਕੀ ਬਣਦਾ ਵਾ।
ਆਹੋ, ਨਾਲ ਚੁੱਕ ਲਿਆਇਓ ਮਾਂ ਨੂੰ ਕਿ ਆ ਜਾ ਮਾਤਾ ਘਰ ਹੁਣ। ਕਿਤੇ ਮਾੜੀ ਮੋਟੀ ਸ਼ਰਮ ਹੀ ਹੈ ਨਹੀਂ ਦੋਵਾਂ ਜਾਣੀਆਂ ਨੂੰ ਕਿ ਅਸੀਂ ਕੀ ਕੰਮ ਕਰਨ ਡੀਆਂ ਵਾ।
ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਲੱਗਦੀ ਵੀ।
ਉਹ ਰੁਪਿੰਦਰ, ਮੇਰੀ ਗੱਲ ਸੁਣ, ਉਹ ਤੇ ਦੋਵੇਂ ਘਰ ਹੁਣ ਥਾਣੇ ਠਾਣੀ ਹੋਏ ਆ ਤੇ ਤੀਜਾ ਅਸੀਂ ਵੀ ਚੱਲ ਜੀਏ ਉੱਥੇ, ਫੇਰ ਚੰਗੀ ਰਹੇਗੀ? ਉਹਨਾਂ ਝੱਟ ਹੀ ਭਾਲ ਲੈਣਾ ਵਾ ਉੱਥੇ, ਕਸੂਰ ਪੁੱਛਣਾ ਅਗਲਿਆਂ ਨੇ ਤੇ ਫੇਰ ਕੀ ਕਹੇਗੀ ਵੀ ਕੁੜੀ ਦੇ ਨਾਂ ਪੈਲੀ ਲਾਉਣ ਡੇ ਆ ਅਸੀਂ।
ਮੰਮੀ, ਤੁਸੀਂ ਤੇ ਐਵੇਂ ਡਰੀ ਜਾਂਦੇ ਸੀਗੇ। ਹੁਣ ਪਰਚਾ ਦਿੱਤਾ ਵਾ ਨਾ, ਵੇਖੀ ਕਿੱਦਾਂ ਅਕਲ ਟਿਕਾਣੇ ਆਉਂਦੀ ਹੈ, ਇਹਨਾਂ ਨੂੰ ਪਤਾ ਲੱਗ ਜੂਗਾ। ਇਹ ਤੇ ਸਾਨੂੰ ਤਾਂ ਕਰਕੇ ਇਦਾਂ ਕਰਨ ਦੇ ਸੀ, ਇਹਨਾਂ ਨੂੰ ਇਹ ਹੀ ਵੀ ਇਦਾਂ ਕਰਾਂਗੇ ਤੇ ਖਰੇ ਮੰਮੀ ਪੈਲੀ ਸਾਡੇ ਨਾਂ ਕਰ ਦੂਗੀ, ਪਰ ਉਹ ਗੱਲ ਨਹੀਂ ਇਹਨਾਂ ਦੀ ਬਣਨੀ। ਹੁਣ ਵੇਖੀ ਬਣਦਾ ਕੀ ਹੈ ਇਹਨਾਂ ਦਾ।
ਕੋਈ ਨਹੀਂ, ਅਕਲ ਟਿਕਾਣੇ ਵੀ ਹੋਣੀ ਆਉਣੀ ਇਹਨਾਂ ਦੀ। ਉਹ ਵੇਖਿਆ ਕਿੱਦਾਂ ਬੋਲਦੀ ਸੀ ਉਦਣ ਉੱਥੇ? ਜਦੋਂ ਪੁਲਿਸ ਘਰ ਗਈ ਨਾ, ਫੇਰ ਪਤਾ ਲੱਗਣਾ ਇਹਨਾਂ ਨੂੰ ਵੀ ਇਹ ਕਿਹੜੀ ਗੱਲ ਨੂੰ ਆਈ ਹੈ।
ਭਰਜਾਈ ਉਹਦੀ ਨਾ ਪਹਿਲਾਂ ਹੀ ਮੇਰੀਆਂ ਅੱਖਾਂ 'ਚ ਰੜਕਦੀ ਸੀ, ਆ ਹੁਣ ਤੇ ਉਦਣ ਉਹਨੇ ਕਸਰ ਹੀ ਨਹੀਂ ਛੱਡੀ ਕੋਈ। ਚੱਲ ਕੋਈ ਨਹੀਂ, ਹੁਣ ਵੇਖਣਗੇ ਨਾ, ਨਾਲੇ ਪਤਾ ਲੱਗ ਜੂਗਾ ਹੁਣ।
ਨਹੀਂ, ਕੋਈ ਗੱਲ ਨਹੀਂ। ਨਾਲੇ ਜਾਣਗੇ ਥਾਣੇ ਦਾ, ਨਾਲੇ ਪਤਾ ਲੱਗੇਗਾ ਹੁਣ।
ਭਰਾ ਵੀ ਆਂਦਾ ਸੀ ਦੇ ਲੋ ਪਰਚਾ, ਅਸੀਂ ਕਿਹੜੀਆਂ ਪਹਿਲੀ ਵਾਰੀ ਵੇਖਣੀਆਂ ਜੇਲਾਂ, ਹੁਣ ਵੇਖਦਾ ਰਹਿ ਫਿਰ।
ਨਹੀਂ, ਮੈਂ ਵੀ ਫਿਰ ਸਭ ਕੁਝ ਦੱਸਿਆ ਵੀ ਮੈਨੂੰ ਧੱਕੇ ਮਾਰੇ, ਮੈਂ ਡਿੱਗ ਪਈ ਆ, ਮੇਰੇ ਸੱਟ ਲੱਗੀ ਆ।
ਮੰਮੀ, ਆਹ ਕੰਮ ਤੇ ਤੂੰ ਬਹੁਤ ਵਧੀਆ ਕੀਤਾ ਓਦਾਂ, ਜਿਹੜੀ ਇੰਨੀ ਕੁ ਗੱਲ ਉੱਥੇ ਕਹਿਤੀ ਹੈ।
ਆਹੋ। ਰਜਿੰਦਰ, ਵੇਖੀ ਬਣਦਾ ਕੀ ਆ ਇਹਨਾਂ ਦੇ ਨਾਲ। ਜਿੱਦਾਂ ਧੱਕੇ ਤੈਨੂੰ ਮਾਰੇ ਆ ਨਾ, ਇਦਾਂ ਹੀ ਮਰਵਾਉਣੇ ਆ ਇਹਨਾਂ ਨੂੰ ਵੀ। ਵੱਜਣੇ ਆ ਹੁਣ ਇਹਨਾਂ ਨੂੰ, ਵੇਖੀ ਨਾ ਵੱਜਣਗੇ ਤੇ ਗੱਲ ਕਰੀ। ਤੇ ਨਾਲੇ ਧੀ ਕਿਹਨਾਂ ਦੀਆਂ ਨੂੰ, ਧੀ ਵੀ ਤੇ ਮੇਰੀ ਆ ਨਾ।
ਉਹ ਮੰਮੀ, ਅਜੇ ਤੇ ਸ਼ੁਰੂਆਤ ਹੀ ਹੋਈ ਆ, ਗਾੜੀ ਗਾੜੀ ਵੇਖੀ ਇਹਨਾਂ ਦਾ ਕੀ ਬਣਦਾ ਵਾ। ਜੇ ਨਾ ਆ ਕੇ ਸਾਡੇ ਪੈਰਾਂ ਤੇ ਡਿੱਗਣਗੇ ਨਾ ਤੇ ਜੋ ਮਰਜ਼ੀ ਆਖੀ, ਇਹਨਾਂ ਨੂੰ ਪਤਾ ਹੀ ਹੋਣ ਲੱਗਣਾ ਵਾ ਵੀ ਇਹਨਾਂ ਦੇ ਨਾਲ ਨਾ ਅਸੀਂ ਕੀ ਕੀਤਾ ਵਾ। ਇਹਨਾਂ ਪਛਤਾਉਣਾ ਵਾ ਹੁਣ। ਸਾਰੇ ਟੱਬਰ ਨੇ ਆ ਕੇ ਨਾ ਮਾਫੀਆਂ ਮੰਗਣੀਆਂ ਵਾ ਤੇ ਐਡੀ ਛੇਤੀ ਮਾਫ ਅਸੀਂ ਵੀ ਨਹੀਂ ਕਰਨਾ ਇਹਨਾਂ ਨੂੰ।
ਦਲਜਿੰਦਰ, ਮੈਂ ਤੇ ਇਹ ਸੋਚਿਆ ਸੀ ਵੀ ਹੁਣ ਜਿੰਨਾ ਖਾਣਾ ਨਾ ਜੋ ਜੋ ਹੈਗਾ ਵਾ ਤੇ ਲਈ ਜਾ, ਕਿਉਂ ਉਹ ਜੰਮੀ ਜਿਹੜੀ ਆ ਨਾ, ਉਹਦੇ ਨਾਲ ਹੀ ਸਭ ਕੁਝ ਜਾਣਾ ਸੀ, ਹੋਰ ਇਹਨੇ ਕਿਹਨੂੰ ਕਿਹਨੂੰ ਦੇਣਾ ਸੀ? ਤੈਨੂੰ ਤਾਂ ਕੁਛ ਦੇਣਾ ਨਹੀਂ ਸੀ ਇਹਨਾਂ ਨੇ ਮੁੜ ਕੇ ਇਹਨਾਂ ਨੇ।
ਮੰਮੀ, ਇਹਨਾਂ ਨੇ ਨਾ ਪਹਿਲਾਂ ਹੀ ਮਿਲਣਾ ਵਰਤਣਾ ਛੱਡ ਦਿੱਤਾ ਸੀ ਤੇ ਹੁਣ ਤੇ ਆਪਣੇ ਘਰ ਹੋ ਗਈ ਆ, ਹੁਣ ਤੇ ਇਹਨਾਂ ਨੇ ਬਿਲਕੁਲ ਮੇਰੇ ਵੱਲ ਧਿਆਨ ਨਹੀਂ ਦੇਣਾ। ਆ ਮੈਂ ਵੀ ਨਾ ਤਾਂ ਕਰਕੇ ਹੀ ਆਖਿਆ ਵੀ ਆ ਪੈਲੀ ਵਾਲਾ ਕੰਮ ਨਿਬੇੜ ਹੀ ਦਈਏ, ਗਾੜੀ ਇਹਨਾਂ ਦੀਆਂ ਅੱਖਾਂ ਤੇ ਖੁੱਲਣਗੀਆਂ। ਜੇ ਚਲੋ ਮਿਲਣਾ ਵੀ ਹੋਊਗਾ ਇਹਨਾਂ ਨੇ ਤੇ ਮਿਲਣਗੇ ਤੇ ਸਹੀ ਚੱਜ ਦੇ ਨਾਲ, ਜਿੰਨਾ ਚਿਰ ਮੇਰੇ ਨਾਲ ਪੈਲੀ ਰਹੂਗੀ। ਜੇ ਚੱਲ ਕੱਲ ਨੂੰ ਇਹਨੇ ਮਿਲਣਾ ਹੋਊਗਾ ਤੇ ਜੇ ਚੰਗਾ ਮਿਲੂਗਾ ਤੇ ਫਿਰ ਵੇਖ ਲਾਂਗੇ ਇਹਦੇ ਨਾਲ ਕਰਨੀ ਆ ਕਿ ਨਹੀਂ।
ਚੱਲ ਧੀਏ, ਜਿੰਨੇ ਚਿਰ ਮੈਂ ਜਿੰਦੀ ਆ ਨਾ, ਉਨੇ ਚਿਰ ਤੇ ਤੇਰਾ ਵਾਲ ਵਿੰਗਾ ਨੀਗਾ। ਜੋ ਮਰਜ਼ੀ ਖਾੜ ਇੱਥੋਂ, ਇਹਨਾਂ ਤੇਰੇ ਮਗਰ ਮਗਰ ਫਿਰਨਾ ਮੁੜ ਕੇ, ਨਾ ਫਿਰਨਗੇ ਤੇ ਗੱਲ ਕਰੀ।
ਚਲ ਏਦਾਂ ਕਰਦੀ ਆ, ਕੁੜੀ ਹੁਣ ਸੁੱਤੀ ਆ ਤੇ ਛੇਤੀ ਛੇਤੀ ਕੰਮ ਮੁਕਾ ਲੈਂਦੀ ਆ। ਜੇ ਉੱਠ ਗਈ ਨਾ, ਫਿਰ ਉਹਨੇ ਕੋਈ ਕੰਮ ਨਹੀਂ ਕਰਨ ਦੇਣਾ।
ਸੰਦੀਪ, ਰੋਟੀ ਲੈ ਆਉਣੀ।
ਰੋਟੀ ਲੱਗੀ ਸੀ ਮੈਂ ਬਣਾਉਣ, ਕੁੜੀ ਨੂੰ ਸਵਾਲ ਕੇ ਹਟੀ ਸੀ।
ਸੌਂ ਗਈ ਆ?
ਹਾਂਜੀ, ਤੇ ਮੈਂ ਛੇਤੀ ਛੇਤੀ ਕੰਮ ਕਰ ਲਾਂ ਮੈਂ। ਤੁਸੀਂ ਬੜਾ ਮੂੰਹ ਸੁੱਟਿਆ ਵਾ, ਕੀ ਗੱਲ ਹੋਈ ਆ?
ਉਹ ਗਾਲੀ ਸੁੱਟਣਾ ਵਾ, ਮੋੜ ਤੇ ਖਲੋਤਾ ਸੀ, ਉੱਥੇ ਮੁੰਡੇ ਪੁੱਛਣ ਡੈ ਪਏ ਸੀ ਵੀ ਕੱਲ ਬੜਾ ਬੋਲਣ ਡੇ ਭੈਣ ਤੇ ਮੰਮੀ ਨਾਲ, ਕੀ ਗੱਲਬਾਤ ਹੋ ਗਈ? ਕੀ ਜਵਾਬ ਦਿੰਦਾ ਮੈਂ ਅੱਗੇ?
ਤੇ ਤੁਸੀਂ ਸਾਰਾ ਕੁਝ ਸੱਚ ਦੱਸਦੇ, ਤੁਸੀਂ ਝੂਠ ਕਿਉਂ ਦੱਸਿਆ?
ਸੰਦੀਪ, ਭਾਵੇਂ ਜੋ ਮਰਜ਼ੀ ਹੋ ਜੇ, ਲੋਕੀ ਗੱਲਾਂ ਕਰਦੇ ਹੁੰਦੇ ਆ। ਉਹਨਾਂ ਨੇ ਕਹਿਣਾ ਸੀ ਨਾ ਵੀ ਤੇਰੀ ਮਾਂ ਹੀ ਇਦਾਂ ਨਹੀਂ ਕਰਨਾ ਚਾਹੀਦਾ।
ਜਦੋਂ ਅਸੀਂ ਸੱਚੇ ਆ ਤੇ ਫਿਰ ਲੋਕਾਂ ਸਾਹਮਣੇ ਤੁਸੀਂ ਇਦਾਂ ਕਿਉਂ ਕਰਨ ਡੇ?
ਉਹੀ ਆਪਣੇ ਘਰ ਹੀ ਸੱਚੇ ਆ, ਲੋਕਾਂ ਸੌ ਸੌ ਗੱਲਾਂ ਬਣਾਉਣੀਆਂ ਹੁੰਦੀਆਂ ਵਾ।
ਕੋਈ ਗੱਲ ਨਹੀਂ, ਜਿਹੜੇ ਬਣਾਉਂਦੇ ਆ ਨਾ ਬਣਾਉਂਦੇ ਰਹਿਣ।
ਉਹ ਮੈਂ ਤੇ ਕਹਿੰਦਾ ਸੰਦੀਪ, ਉਹ ਤੇ ਇਦਾਂ ਦੀਆਂ ਹੈ ਹੀ ਆ, ਚੁੱਪ ਕਰਕੇ ਨਾ ਆਪਾਂ ਵਾਪਸ ਲੈ ਆਈਏ।
ਵਾਪਸ ਨਹੀਂ ਲਿਆਉਣਾ ਹੈਗਾ। ਮੈਂ ਸੋਚਣ ਡਈ ਸੀ ਕਿ ਥਾਣੇ ਪਰਚਾ ਦੇਣਾ ਵਾ।
ਓਏ ਅਸੀਂ ਵੀ ਉਹਨਾਂ ਵਰਗੇ ਹੋ ਜਾਣਾ ਵਾ ਸੰਦੀਪ, ਫਿਰ ਉਹਨਾਂ ਤੇ ਸਾਡੇ ਵਿੱਚ ਫਰਕ ਹੀ ਰਹਿ ਜਾਣਾ ਵਾ। ਉਹਨਾਂ ਨੂੰ ਅਸੀਂ ਥੋੜ੍ਹੀ ਲੱਭਣ ਡੇ ਆ, ਉਹਨਾਂ ਨੂੰ ਪੈਲੀ ਲੱਭਣ ਡਈ ਆ, ਪੈਸਾ ਲੱਭਣ ਡਿਆ ਬਸ।
ਤੇ ਤੁਸੀਂ ਕਾਹਤੋਂ ਤਰਸ ਕਰਨ ਡੇ ਉਹਨਾਂ ਤੇ? ਜੋ ਕਰਦੀਆਂ ਕਰੀ ਜਾਣ।
ਉਹ ਤਰਸ ਕਰਨਾ ਨਹੀਂ ਆ, ਮੇਰੀ ਮਾਂ ਤੇ ਮੇਰੀ ਭੈਣ ਵਾ।
ਤੁਹਾਨੂੰ ਮਾਂ ਦਾ ਬੜਾ ਹੇਜ ਆਉਣ ਡਿਆ ਵਾ। ਜਿੱਦਣ ਮਾਂ ਨੇ ਤੇ ਭੈਣ ਨੇ ਰਲ ਕੇ ਮੇਰੇ ਨਾਲ ਇਹ ਕੰਮ ਕੀਤਾ ਸੀ, ਉਦੋਂ ਤੁਸੀਂ ਕਿੱਥੇ ਗਏ ਸੀ? ਉਦੋਂ ਨਹੀਂ ਤੁਹਾਨੂੰ ਪਤਾ? ਇਹਦਾ ਮਤਲਬ ਫਿਰ ਮੈਂ ਬਗਾਨੀ ਹੋਈ ਨਾ।
ਸੰਦੀਪ, ਉਹ ਗੱਲ ਥੋੜੀ ਆ, ਮੇਰੇ ਵਾਸਤੇ ਤੂੰ ਵੀ ਉਦਾਂ ਦੀ ਤੇ ਉਹ ਵੀ ਉਦਾਂ ਦੀ ਆ। ਪਤਾ ਨਹੀਂ ਆ ਉਹ ਕਿਹੜੀ ਚੁੱਕਣਾ ਚ ਆ ਗਈਆਂ ਦੋਵੇਂ ਜਾਣੀਆਂ, ਨਹੀਂ ਇਦਾਂ ਕਰਦੀਆਂ ਸਾਡੇ ਨਾਲ। ਮੈਨੂੰ ਤੇ ਪਤਾ ਨਹੀਂ ਵੀ ਆਹ ਕੰਮ ਹੋਣਾ ਵਾ। ਭੈਣ ਇਹ ਹੱਦ ਤੱਕ ਵੀ ਜਾ ਸਕਦੀ ਆ, ਇੰਨੀ ਚੰਗੀ ਹੁੰਦੀ ਰਹੀ ਨਾ ਮੇਰੇ ਨਾਲ, ਕਦੀ ਇਹੋ ਜਿਹਾ ਕੰਮ ਨਹੀਂ ਹੋਇਆ ਕਦੀ। ਕੋਈ ਸਮਝ ਨਹੀਂ ਇਹ ਲੱਗੀ ਕੀ ਬਣਿਆ ਹੁਣ। ਹਾਂ ਤਾਂ ਨਾ ਘਰੋਂ ਗਰੀਬ ਆ, ਚੰਗੇ ਭਲੇ ਘਰੋਂ ਆ ਉਹ, ਸਭ ਕੁ ਹੈਗਾ ਉਹਦੇ ਘਰ ਵੀ। ਮੈਨੂੰ ਸਮਝ ਨਹੀਂ ਆਉਣ ਡਈ ਵੀ ਕਿਹੜੀ ਚੁੱਕਣਾ ਚ ਆ ਗਈ ਉਹ ਵੀ, ਜਿਹੜੀ ਸਾਡੇ ਨਾਲ ਇਦਾਂ ਕਰਨ ਡਈ ਆ।
ਕਿਸੇ ਦੀ ਚੁੱਕਣਾ ਚ ਨਹੀਂ ਆਈਆਂ, ਉਹਨਾਂ ਨੇ ਆਪਸ ਵਿੱਚ ਸਲਾਹ ਬਣਾਈ ਆ ਕਿ ਚੱਲ ਪੈਲੀ ਤੇਰੇ ਨਾਂ ਕਰ ਦਿੰਨੀ ਆ, ਇਹਨਾਂ ਨੂੰ ਕੁਝ ਨਹੀਂ ਦੇਣਾ। ਨਾਲੇ ਉਦੋਂ ਤਾਂ ਤੁਸੀਂ ਕਹਿੰਦੇ ਸੀ ਨਾ ਕਿ ਸੰਦੀਪ ਮੈਂ ਤੇਰਾ ਸਾਥ ਦਊਂਗਾ, ਜਿੱਦਾਂ ਤੂੰ ਕਹੇਂਗੀ ਨਾ ਮੈਂ ਉਦਾਂ ਹੀ ਕਰੂੰਗਾ।
ਸੰਦੀਪ, ਮੈਂ ਸਾਥ ਤੇਰਾ ਹੀ ਦੇਣ ਡਿਆ ਵਾਂ, ਪਰ ਉਹਨਾਂ ਦਾ ਵੀ ਸੋਚਣਾ ਹੀ ਪੈਣਾ ਵਾ, ਕੀ ਬਣੂਗਾ ਉਹਨਾਂ ਨੂੰ ਦੱਸ ਭਲਾ।
ਮੇਰੇ ਰਿਸ਼ਤੇਦਾਰਾਂ ਕੋਲ ਗਈ ਸੀ ਨਾ ਤੇ ਮੇਰੀ ਕਿੰਨੀ ਬੇਇੱਜ਼ਤੀ ਕਰਵਾਈ ਆ। ਭਾਬੀ ਮੇਰੀ ਰੋ ਰੋ ਕੇ ਦੱਸਣ ਡਈ ਸੀ ਕਿ ਸਾਡਾ ਆਂਢ ਗੁਆਂਢ ਸਾਰਾ ਵੇਖਣ ਡਿਆ ਸੀ ਕਿ ਇਹਨਾਂ ਘਰ ਕੀ ਬਣ ਡਿਆ ਵਾ। ਤੁਸੀਂ ਦੱਸੋ, ਸ਼ਰਮ ਨਹੀਂ ਆਉਂਦੀ? ਮੈਨੂੰ ਵੀ ਤੇ ਪਤਾ ਹੀ ਹੈ ਨਾ ਇਹਦੇ ਸਹੁਰਿਆਂ ਦਾ, ਮੈਂ ਵੀ ਜਾ ਸਕਦੀ ਆ ਨਾ ਉੱਥੇ, ਦੀਆਂ ਕਰਤੂਤਾਂ ਦੱਸੂਗੀ ਜਾ ਕੇ ਤੇ ਫਿਰ ਮੈਂ ਚੰਗੀ।
ਉਹ ਸੰਦੀਪ, ਨਾ ਤੂੰ ਇਦਾਂ ਦਾ ਕੰਮ ਨਹੀਂ ਕਰਨਾ, ਠੀਕ ਹੈ ਨਾ? ਅਸੀਂ ਉਹਨਾਂ ਵਰਗੇ ਨਹੀਂ ਬਣਨਾ।
ਇਹੋ ਸੋਚ ਕੇ ਤੇ ਮੈਂ ਬੈਠੀ ਆ।
ਉਹ ਮੈਂ ਤੇ ਕਹਿਣਾ ਵਾ ਮਾਤਾ ਨੂੰ ਲੈ ਆਉਂਦੇ ਇੱਥੇ, ਉਹਨੇ ਕਹਿੰਦਾ ਚੁੱਪ ਕਰਕੇ ਨਾ ਆਪਣੀ ਰੋਟੀ ਵੱਖਰੀ ਪਕਾਇਆ ਕਰ ਤੇ ਸਾਨੂੰ ਬੁਲਾਇਆ ਇਹਨਾਂ ਕਰ।
ਮੇਰੀ ਗੱਲ ਸੁਣ ਲਓ, ਮਾਤਾ ਨਹੀਂ ਇੱਥੇ ਆਉਣੀ ਚਾਹੀਦੀ। ਜੇ ਮਾਤਾ ਨੂੰ ਲਿਆਉਣਾ ਵਾ ਨਾ ਤੇ ਮੈਂ ਨੀ ਗਾ ਰਹਿਣਾ ਹੈਗਾ ਇੱਥੇ। ਮੈਂ ਆਪਣੀ ਕੁੜੀ ਥੋੜੀ ਮਰਵਾਉਣੀ ਆ। ਅੱਗੇ ਮੈਂ ਮਾਫ ਕਰਤਾ ਸੀ
ਸੰਦੀਪ, ਤੂੰ ਸਮਝਦਾਰ ਬਣ ਜਾ ਹੁਣ, ਤੈਨੂੰ ਸਮਝਦਾਰ ਬਣਨਾ ਪੈਣਾ ਵਾ। ਜੇ ਉਹ ਇਦਾਂ ਦੀ ਹੋ ਗਈ ਆ ਤੇ ਆਪਾਂ ਕੁੜੀ ਦੇ ਨਾਲ ਹੀ ਰਹਿਣਾ ਵਾ। 24 ਘੰਟੇ ਤੂੰ ਘਰ ਰਹਿਣੀ ਆ, ਤੂੰ ਕਿਹੜਾ ਕਿਤੇ ਜਾਣਾ ਵਾ?
ਤੇ ਅੱਗੇ ਵੀ ਮੈਂ 24 ਘੰਟੇ ਨਾਲ ਹੀ ਨਾ ਮਾਰ ਦੇਣ ਲੱਗੀ ਸੀ ਨਾ ਜੇ ਮੈਂ ਨਾ ਆਉਂਦੀ ਤੇ।
ਹੁਣ ਦੱਸ ਕਰੀਏ ਕੀ ਫਿਰ?
ਕੋਈ ਗੱਲ ਨਹੀਂ, ਜਿੱਥੇ ਜਾਂਦੀਆਂ ਨਾ ਜਾਣ, ਕੋਈ ਲੋੜ ਨਹੀਂ ਸਾਨੂੰ ਪੁੱਛਣ ਦੀ। ਜਦੋਂ ਉਹਨਾਂ ਨੂੰ ਨਹੀਂ ਪਰਵਾਹ ਹੈਗੀ ਤੇ ਤੁਸੀਂ ਕਾਹਤੋਂ ਡੇ ਪਰਵਾਹ ਕਰਨ?
ਪਰ ਲੋਕੀ ਪਰਵਾਹ ਕਰਨ ਦੇ ਆ ਨਾ, ਸਾਰਾ ਮਹੱਲਾ ਗੱਲਾਂ ਕਰਨ ਡਿਆ ਸੀ।
ਤੇ ਕਰੀ ਜਾਵੇ ਮਹੱਲਾ ਗੱਲਾਂ। ਤੁਸੀਂ ਜੋ ਵੀ ਹੈਗਾ ਨਾ ਸੱਚ ਹੀ ਦੱਸਿਆ ਕਰੋ ਕਿ ਮੇਰੀ ਮਾਂ ਨੇ ਮੇਰੇ ਨਾਲ ਇਦਾਂ ਕੀਤਾ ਵਾ।
ਉਹ ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ ਯਾਰ ਬਾਹਰ ਗੱਲਾਂ ਲੋਕਾਂ ਕੋ। ਮੈਨੂੰ ਤੁਹਾਡੀ ਸਮਝ ਨਹੀਂ ਆਉਣ ਡਈ, ਮਾਂ ਦੀ ਮੰਨਾਂ ਕਿ ਤੇਰੀ ਮੰਨਾਂ, ਮੈਂ ਤਾਂ ਫਸ ਗਿਆ ਵਾਂ।
ਜੇ ਆਹ ਗੱਲ ਵਾ ਨਾ ਤੇ ਜਾਓ ਚੱਲ ਜਾਓ ਮਾਂ ਕੋਲ ਤੁਸੀਂ ਵੀ, ਮੈਂ ਪਰ ਇੱਥੇ ਨਹੀਂ ਵਾੜਨਾ ਹੈਗਾ। ਚਲ ਗਏ ਪੁਲਿਸ ਵਾਲੇ?
ਜਾਣਾ ਹੀ ਉਹਨਾਂ ਨੇ, ਕਹਿੰਦੇ 4 ਵਜੇ ਆ ਜਾਓ ਦੋਵੇਂ ਧਿਰਾਂ ਉੱਥੇ।
ਰਹਿੰਦੀ ਖੁੰਦੀ ਨਾ ਕਸਰ ਇਹਨਾਂ ਨੇ ਪੂਰੀ ਕਰਤੀ ਆ। ਕਿਹੋ ਜਿਹੇ ਕੰਮ ਕਰਨ ਡੀਆਂ ਏ, ਮਾੜੀ ਮੋਟੀ ਕਿਤੇ ਸ਼ਰਮ ਨਹੀਂ ਹੈਗੀ ਕਿ ਗਲਤੀ ਅਸੀਂ ਕੀਤੀ ਆ ਤੇ ਸਜ਼ਾ ਇਹ ਭੁਗਤਣ। ਮਾੜੀ ਮੋਟੀ ਕਿਤੇ ਸ਼ਰਮ ਹੈਗੀ ਇਹਨਾਂ ਨੂੰ? ਗਲਤੀ ਆਪ ਕੀਤੀ ਆ ਤੇ ਸਜ਼ਾ ਅਸੀਂ ਭੁਗਤੀਏ।
ਸੰਦੀਪ, ਭੈਣ ਤੇ ਹੈਗੀ ਹੈਗੀ ਸੀ, ਮਾਂ ਵੀ ਨਾਲ ਰਲ ਗਈ ਆ ਉਹਦੇ।
ਤੁਹਾਨੂੰ ਮੈਂ ਉਦੋਂ ਹੀ ਕਿਹਾ ਸੀ ਨਾ ਕਿ ਪਹਿਲਾਂ ਪਰਚਾ ਦੇ ਆਓ, ਤੁਸੀਂ ਨਹੀਂ ਮੰਨਦੇ ਹੈਗੇ ਨਾ। ਮੰਮੀ ਨੂੰ ਘਰ ਲੈ ਆਈਏ, ਲੈ ਆਓ ਮੰਮੀ ਨੂੰ ਘਰ ਹੁਣ।
ਹੁਣ ਆਪਣੀ ਮਾਂ ਦੇ ਪਰਚਾ ਦੇ ਦਿੰਦਾ, ਮੈਨੂੰ ਕੀ ਪਤਾ ਸੀ ਇਹਨਾਂ ਦਾ ਆਹ ਕੰਮ ਕਰਨਾ ਇਹਨਾਂ ਨੇ।
ਤੇ ਸਾਡੇ ਤੇ ਨਹੀਂ ਦਿੱਤਾ ਪਰਚਾ?
ਹੁਣ ਮੈਨੂੰ ਥੋੜੀ ਪਤਾ ਸੀ ਵੀ ਨਹੀਂ ਡਿੱਗ ਜਾਣਗੀਆਂ ਇਹ।
ਤੁਰੇ ਫਿਰੋ ਹੁਣ ਕੋਰਟ ਕਚਹਿਰੀਆਂ 'ਚ, ਹੁਣ ਨਹੀਂ ਲੋਕੀ ਗੱਲਾਂ ਕਰਨਗੇ ਤੁਹਾਨੂੰ।
ਉਹ ਕੋਈ ਗੱਲ ਨਹੀਂ, ਜਿਹੜੀ ਪਰਚਾ ਕਰਾ ਕੇ ਆਈ ਹੈ ਨਾ, ਇਹਨਾਂ ਮੈਂ ਫੋਨ ਤੇ ਕਰਦਾ ਨਾ ਗੱਲ ਵੀ ਪੈਲੀ ਇੱਥੋਂ ਲੈ ਗਈ ਆ, ਉਲਟਾ ਤੁਹਾਡੇ ਤੇ ਪਰਚਾ ਕਰਨ ਡਈ ਆ, ਇਹ ਕਿਦਾਂ ਦੀ ਗੱਲ ਹੋਈ ਭਲਾ? ਇਹਨੂੰ ਫੋਨ ਲਾਉਣਾ ਇਹਨੂੰ, ਕਿੱਡਾ ਦਿਮਾਗ ਖਰਾਬ ਕੀਤਾ ਵਾ ਇਹਨੇ।
ਤੇ ਲਾਓ ਫੋਨ। ਉਹੋ ਜੀ ਮਾਤਾ ਸਾਡੀ ਆ ਨਾਲ ਰਲੀ ਉਹਦੇ।
ਸੰਦੀਪ ਫੋਨ ਨਹੀਂ ਚੁੱਕਣ ਡਈ, ਮੈਨੂੰ ਲੱਗਦਾ ਫੋਨ ਕਿਤੇ ਰੱਖਤਾ ਹੋਣਾ ਵਾ, ਆਸੇ ਪਾਸੇ ਗਈ ਹੋਣੀ ਆ ਕਿਤੇ। ਕੋਈ ਗੱਲ ਨਹੀਂ, ਆਪੇ ਕਰ ਦੂਗੀ।
ਉਹਨੂੰ ਕੀ ਲੋੜ ਆ ਫੋਨ ਚੁੱਕਣ ਦੀ ਹੁਣ? ਜਿਹੜਾ ਕੰਮ ਉਹਨੇ ਕਰਨਾ ਸੀ ਨਾ ਉਹ ਤੇ ਕਰਤਾ ਵਾ। ਪੈਲੀ ਚਾਹੀਦੀ ਸੀ ਉਹਨੂੰ, ਪੈਲੀ ਆਪਣੇ ਨਾਂ ਕਰਵਾ ਲਈ ਆ। ਉਹੋ ਜੀ ਮਾਤਾ ਸਾਡੀ ਜਿਹੜੀ ਮਗਰ ਲੱਗ ਗਈ ਉਹਦੇ। ਉਹਨਾਂ ਨੂੰ ਆਪਣੇ ਸ਼ੌਂਕ ਪੂਰੇ ਕਰ ਲੈਣ ਦਿਓ, ਸਾਡੀ ਕਿਹੜਾ ਕੋਈ ਗਲਤੀ ਆ? ਗਲਤੀ ਤੇ ਸਾਰੀ ਉਹਨਾਂ ਦੀ ਸੀ। ਕੋਈ ਗੱਲ ਨਹੀਂ, ਜਿੱਦਾਂ ਤੁਹਾਨੂੰ ਮੈਂ ਸਮਝਾਇਆ ਵਾ ਨਾ ਉਦਾਂ ਹੀ ਜਾ ਕੇ ਕਹਿਣਾ ਉੱਥੇ, ਮੁੱਕਰ ਨਾ ਜਾਇਓ ਹੁਣ।
ਸੰਦੀਪ ਕਹਿ ਤਾਂ ਦਵਾਂਗੇ, ਹੁਣ ਕਰਨਾ ਕੀ ਹੈ ਥਾਣੇ ਜਾ ਕੇ? ਭੈਣ ਤੇ ਮਾਂ ਦੇ ਸਾਹਮਣੇ ਬੋਲਾਂਗੇ, ਕਿੰਨੀ ਸ਼ਰਮ ਆਊਗੀ ਉੱਥੇ।
ਜਦੋਂ ਉਹਨਾਂ ਨੂੰ ਨੀ ਸ਼ਰਮ ਹੈਗੀ ਤੇ ਸਾਨੂੰ ਕਾਹਦੀ ਸ਼ਰਮ ਆ?
ਉਹ ਫੋਨ ਤੇ ਚੁੱਕਣ, ਮੈਂ ਪੁੱਛਾਂ ਸਹੀ ਵੀ ਲਿਖਾ ਕੇ ਕੀ ਆਈਆਂ ਉੱਥੇ।
ਉਹਨਾਂ ਨੇ ਫੋਨ ਨੀ ਗਾ ਚੁੱਕਣਾ ਹੈਗਾ, ਲਿਖਾਉਣਾ ਉਹਨਾਂ ਨੇ ਕੀ ਆ? ਇਹੋ ਲਿਖਾਤਾ ਹੋਊਗਾ ਕਿ ਇਹਨਾਂ ਨੇ ਸਾਨੂੰ ਧੱਕੇ ਮਾਰੇ ਆ, ਘਰ ਨਹੀਂ ਰੱਖਦੇ, ਹੋਰ ਉਹਨਾਂ ਨੇ ਕੀ ਕਹਿਣਾ ਸੀ?
ਉਹੀ ਤੇ ਗੱਲ ਆ, ਵੇਖ ਲਾ ਆਪਣੇ ਭਰਾ ਨਾਲ ਇਦਾਂ ਕਰਨ ਡਈ ਆ, ਇੱਕ ਪੈਲੀ ਬਦਲੇ ਬਸ।
ਤੁਸੀਂ ਬੜੇ ਭਾਂਡੇ ਨਾ ਆਪਣੀ ਭੈਣ ਦੇ, ਜਾਓ ਹੁਣ ਭੈਣ ਕੋਲ।
ਉਹ ਕੋਈ ਗੱਲ ਨਹੀਂ ਸੰਦੀਪ, ਜਦੋਂ ਇਹਨੂੰ ਅਕਲ ਆਉਣੀ ਹੈ ਨਾ, ਇਹਨੂੰ ਪਤਾ ਲੱਗਣਾ ਵਾ ਮੇਰੇ ਭਰਾ ਨਾਲ ਕੀ ਕੀਤਾ ਸੀ।
ਉਹਨਾਂ ਨੂੰ ਅਕਲ ਨਹੀਂ ਆਉਣੀ ਹੈਗੀ, ਉਹ ਬੇਸ਼ਰਮ ਹੈਗੀਆਂ ਵਾ, ਕਦੇ ਕਿਤੇ ਤੁਰ ਪੈਂਦੀਆਂ ਕਦੇ ਕਿਤੇ।
ਕੋਈ ਗੱਲ ਨਹੀਂ, ਵੇਖ ਲੈਣੇ, ਸ਼ਾਮੀ ਜਾਣਾ ਹੀ ਆ, ਲੱਗ ਜਾਣਾ ਪਤਾ ਉੱਥੇ ਕੀ ਬਣਦਾ ਵਾ।
ਆਹੋ ਨਾਲ ਚੁੱਕ ਲਿਆਇਓ ਮਾਂ ਨੂੰ ਕਿ ਆ ਜਾ ਮਾਤਾ ਘਰ ਹੁਣ।
ਕਿਤੇ ਮਾੜੀ ਮੋਟੀ ਸ਼ਰਮ ਹੀ ਹੈ ਨਹੀਂ ਦੋਵਾਂ ਜਾਣੀਆਂ ਨੂੰ ਕਿ ਅਸੀਂ ਕੀ ਕੰਮ ਕਰਨ ਡੀਆਂ ਵਾ। ਪਹਿਲਾਂ ਪੈਲੀ ਨਾਂ ਲਵਾ ਲਈ ਆ, ਹੁਣ ਪਰਚਾ ਸਾਡੇ ਤੇ ਦੇ ਦਿੱਤਾ ਵਾ। ਸਾਡਾ ਕੋਈ ਕਸੂਰ ਨਹੀਂ ਆ। ਭਾਬੀ, ਅੱਜ ਤੇ ਪੁਲਿਸ ਵਾਲੇ ਵੀ ਆਏ ਸੀ ਘਰ ਤੇ।
ਸੰਦੀਪ, ਪੁਲਿਸ ਵਾਲੇ? ਉਹ ਕਿਉਂ?
ਉਹਨਾਂ ਨੇ ਸਾਡੇ ਤੇ ਪਰਚਾ ਦੇ ਦਿੱਤਾ ਵਾ ਤੇ 4 ਵਜੇ ਸੱਦਿਆ ਵਾ, ਕਹਿੰਦੇ 4 ਵਜੇ ਆਇਓ ਉੱਥੇ।
ਪਰਚਾ ਦੇਤਾ ਵਾ? ਦੱਸ ਹੈ ਇਹਨਾਂ ਨੂੰ ਅਕਲ ਕਿਤੇ ਮਾੜੀ ਮੋਟੀ ਹੈ?
ਕੀ ਕਰੀਏ ਹੁਣ, ਸਾਨੂੰ ਤੇ ਆਪ ਨਹੀਂ ਸਮਝ ਆਉਣ ਡਈ। ਮੈਂ ਇਹਨਾਂ ਨੂੰ ਬਥੇਰਾ ਵੱਢਿਆ ਸੀ ਕਿ ਪਹਿਲਾਂ ਥਾਣੇ ਪਰਚਾ ਦੇ ਆਓ, ਸਭ ਕੁਝ ਦੱਸ ਦਿਓ।
ਸੰਦੀਪ, ਆਹ ਕੰਮ ਚੰਗੇ ਆ ਭਲਾ ਇਹਨਾਂ ਵਾਸਤੇ ਹੈ?
ਇਹ ਤੇ ਬਸ ਨਾ ਲੋਕਾਂ ਦੇ ਪਿੱਛੇ ਹੀ ਲੱਗੇ ਆ, ਲੋਕੀ ਕੀ ਕਹਿਣਗੇ।
ਉਤੋਂ ਪੈਲੀ ਲੈ ਗਈਆਂ ਵਾ। ਵੇਂਦੇ ਰਹੋ ਲੋਕੀ ਕੀ ਕਹਿਣਗੇ, ਉਹਨਾਂ ਨੂੰ ਨੀ ਲੋਕੀ ਕੱਖ ਵੀ ਕਹਿੰਦੇ, ਤੁਹਾਨੂੰ ਕੋਹ ਲੋਕਾਂ ਨੇ ਜ਼ਿਆਦਾ ਕਹਿਣਾ ਵਾ। ਇਹ ਭਾਜੀ ਵੀ ਨਾ ਮੈਂ ਲਾਇਆ ਹਿਸਾਬ ਵੀ ਬਸ ਚੁੱਪ ਹੀ ਕਰਨ ਵਾਲੇ ਆ, ਗੱਲਬਾਤ ਕਰਨ ਜੋਗੇ ਨਹੀਂ ਹੈਗੇ।
ਇੱਕ ਪਾਸੇ ਹੁਣ ਅਸੀਂ ਕੀ ਕਰੀਏ ਭਾਬੀ, ਸਾਨੂੰ ਤੇ ਆਪ ਨਹੀਂ ਸਮਝ ਆਉਣ ਡਈ।
ਸਮਝ ਕਿਉਂ ਨਹੀਂ ਸੰਦੀਪ ਆਉਂਦੀ? ਪਰਚਾ ਤੁਹਾਡਾ ਬਣਦਾ ਸੀ ਦੇਣਾ, ਹੱਕ ਤੇ ਤੁਹਾਡਾ ਉਹ ਲੈ ਕੇ ਗਈ ਹੈ।
ਮੈਂ ਤੇ ਬਥੇਰਾ ਸਮਝਾਇਆ ਸੀ, ਪਰ ਉਹ ਕਿੱਥੇ ਸਮਝਦੇ ਆ। ਉਹ ਬਸ ਆਪਣੀ ਮਰਜ਼ੀ ਕਰੀ ਜਾਂਦੇ ਸੀ ਨਾ, ਲੋਕਾਂ ਨੇ ਗੱਲਾਂ ਕਰਨੀਆਂ ਸਾਨੂੰ।
ਤੇ ਹੁਣ
ਇਹ ਤੇ ਕਹਿਣ ਡੇ ਸੀ ਮੰਮੀ ਨੂੰ ਘਰ ਲੈ ਆਈਏ।
ਮੈਨੂੰ ਇਹ ਦੱਸ ਵੀ ਪੁਲਿਸ ਵਾਲੇ ਕਹਿ ਕੇ ਕੀ ਗਏ ਆ, ਕੀ ਕਹਿੰਦੇ ਆ ਉਹ?
ਉਹਨਾਂ ਨੇ ਬਸ ਇੰਨੀ ਗੱਲ ਹੀ ਕਹੀ ਆ ਕਿ 4 ਵਜੇ ਆਇਓ ਥਾਣੇ।
ਅੱਛਾ, 4 ਵਜੇ ਦਾ ਟਾਈਮ ਦਿੱਤਾ ਵਾ।
ਹਾਂਜੀ।
ਤੇ ਕਿੰਨੇ ਕਿੰਨੇ ਜਾਣਾ ਤੁਸੀਂ?
ਵੇਖੋ ਹੁਣ ਦੋਵੇਂ ਜਾਣੇ ਜਾਣਾ, ਹੁਣ ਕਿੰਨੇ ਜਾਣਾ ਨਾਲ।
ਕੋਈ ਗੱਲ ਨਹੀਂ ਆ ਸੰਦੀਪ, ਡਰਨ ਵਾਲੀ ਕੋਈ ਗੱਲ ਨਹੀਂ ਆ। ਜੋ ਕੁਛ ਵੀ ਸੱਚ ਹੈਗਾ ਨਾ, ਤੁਸੀਂ ਉੱਥੇ ਜਾ ਕੇ ਸੱਚ ਬੋਲਣਾ ਵਾ, ਠੀਕ ਆ?
ਮੈਂ ਤੇ ਇਹਨਾਂ ਨੂੰ ਸਮਝਾਤਾ ਵਾ, ਮੈਂ ਕਿਹਾ ਜਿਹੜੀ ਗੱਲ ਵੀ ਸੱਚ ਵਾ ਨਾ ਉਹੀ ਦੱਸਣੀ ਆ, ਝੂਠ ਕੁਝ ਨਹੀਂ ਕਹਿਣਾ।
ਵੀ ਨਾਲੇ ਤੁਸੀਂ ਹੈ ਹੀ ਸੱਚੇ ਆ, ਹੱਕ ਤੇ ਉਹ ਤੁਹਾਡਾ ਲੈ ਕੇ ਗਈ ਆ ਹੈਂ, ਤੇ ਉਲਟਾ ਤੁਹਾਡੇ ਤੇ ਇਲਜ਼ਾਮ ਲਾਉਂਦੇ ਆ ਇਹ।
ਹਾਂਜੀ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਭਾਬੀ ਕੀ ਕਰੀਏ ਹੁਣ, ਜਾਣਾ ਤੇ ਪੈਣਾ ਹੀ ਆ ਹੁਣ।
ਕੋਈ ਗੱਲ ਨਹੀਂ, ਤੁਸੀਂ ਜਾਇਓ। ਡਰ ਤੇ ਉਹ ਬੰਦੇ ਦੇ ਮਨ ਵਿੱਚ ਹੁੰਦਾ ਵਾ ਨਾ ਜਿਹਦੇ ਮਨ 'ਚ ਚੋਰ ਹੋਵੇ, ਤੁਸੀਂ ਤਾਂ ਸੱਚੇ ਆ।
ਇਹ ਤੇ ਗੱਲ ਹੈਗੀ ਆ।
ਆਹੋ।
ਮੈਂ ਉਦੋਂ ਦੀ ਇਹਨਾਂ ਨੂੰ ਕਹਿਣ ਡਈ ਸੀ ਕਿ ਦੇ ਆਓ ਪਰਚਾ, ਨਾ ਮੇਰੀ ਮਾਂ ਵਾ ਤੇ ਭੈਣ ਵਾ। ਮੈਂ ਕਿਹਾ ਤੁਸੀਂ ਉੱਥੇ ਚੱਲ ਜਾਓ ਮਾਂ ਭੈਣ ਕੋਈ। ਇਹ ਕਿੱਥੇ ਮੰਨਦੇ ਆ।
ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ, ਐਵੇਂ ਫਿਕਰ ਨਾ ਕਰ। ਤੇ ਮੈਨੂੰ ਇਹ ਦੱਸ ਵੀ ਲਵਲੀਨ ਠੀਕ ਵਾ ਨਾ, ਉਹਦਾ ਧਿਆਨ ਰੱਖਣ ਦੀ ਆ ਨਾ?
ਹਾਂਜੀ ਹਾਂਜੀ, ਉਹ ਤੇ ਠੀਕ ਵਾ।
ਆਹੋ, ਚੱਲ ਤੂੰ
ਸੁੱਤੀ ਸੀ ਤੇ ਮੈਂ ਕਿਹਾ ਚੱਲ।
ਕੁੜੀ ਆਪਣੀ ਵੱਲ ਧਿਆਨ ਦੇ ਤੇ ਟੈਨਸ਼ਨ ਲੈਣ ਦੀ ਨਹੀਂ ਕੋਈ ਵੀ ਲੋੜ ਹੈਗੀ, ਠੀਕ ਵਾ ਨਾ?
ਹਾਂਜੀ ਹਾਂਜੀ।
ਜੋ ਕਰਦੀ ਆ ਕਰ ਲੈਣ ਦੇ ਇਹਨਾਂ ਨੂੰ।
ਹਾਂ। ਨਹੀਂ ਨਹੀਂ, ਕੁੜੀ ਦਾ ਤਾਂ ਮੈਂ ਪੂਰਾ ਧਿਆਨ ਰੱਖਣ ਡਈ ਆ।
ਉਹ ਇਹ ਨਾ ਬਸ ਫਿਰਨ ਤੁਰਨ ਵਾਲੀਆਂ ਹੀ ਆ, ਮੁੜ ਕੁੜ ਕੇ ਫੇਰ ਇਹਨਾਂ ਨੇ ਵੇਖੀ ਇੱਥੇ ਹੀ ਆਉਣਾ ਵਾ।
ਭਾਬੀ, ਇਹਨਾਂ ਨੂੰ ਤੇ ਮਾੜੀ ਮੋਟੀ ਸ਼ਰਮ ਹੈ ਨਹੀਂ ਆ ਕਿ ਪੈਲੀ ਮੈਂ ਆਪਣੇ ਨਾਂ ਕਰਵਾ ਲਈ ਆ, ਮੇਰਾ ਭਰਾ ਹੀ ਉਹ।
ਉਹ ਚੱਲ ਪੈਲੀ ਨੂੰ ਚੱਟਣਾ ਵਾ, ਰੋਟੀ ਪਾਣੀ ਦੋ ਟਾਈਮ ਦਾ ਮਿਲਦਾ ਜਾਵੇ ਨਾ ਤੇ ਬੜਾ ਵਧੀਆ ਵਾ। ਚੱਲ ਠੀਕ,
ਚਲੋ ਓਦਾਂ ਹੀ ਸਾਡੇ ਕੋਲ ਮੰਗ ਲੈਂਦੀ, ਅਸੀਂ ਕਿਹੜਾ ਨਾ ਨਹੀਂ ਕਰਨੀ।
ਚੱਲ ਕੋਈ ਨਹੀਂ ਸੰਦੀਪ, ਆਹ ਗੱਲ ਮੈਂ ਦੱਸਦੀ ਆ ਤੇਰੇ ਵੀਰ ਨੂੰ ਹੈਂ, ਤੇ ਫਿਕਰ ਨਹੀਂ ਕਰਨੀ ਤੂੰ ਕੋਈ ਵੀ।
ਚਲੋ ਹਾਂਜੀ ਹਾਂਜੀ, ਚਲੋ ਠੀਕ ਆ ਭਾਬੀ।
ਚੰਗਾ ਚੰਗਾ।
ਠੀਕ।
ਵੇਖ ਓਏ ਲੋਕਾਂ ਦੇ ਕੰਮ, ਮੈਂ ਪਰਚਾ ਦੇ ਆਈਆਂ ਵਾਂ ਜਾ ਕੇ। ਇੱਥੇ ਵੀ ਆ ਕੇ ਬੋਲ ਕੇ ਗਈਆਂ, ਉੱਥੇ ਵੀ ਆਡਾ ਲਾ ਕੇ ਗਈਆਂ ਚੰਗਾ, ਤੇ ਸੱਚੀਆਂ ਬਣਦੀਆਂ ਫਿਰਦੀਆਂ। ਕੋਈ ਗੱਲ ਨਹੀਂ, ਪੁਲਿਸ ਵਾਲਿਆਂ ਦੀ ਸੁਣਵਾਈ ਜਿਹੜੀ ਹੈ ਨਾ, ਉਹ ਸੱਚੇ ਬੰਦੇ ਦੀ ਕਰਨੀ ਹੈ, ਝੂਠੇ ਦੀ ਥੋੜਾ ਕਰਨੀ ਹੈ। ਵੱਡੀਆਂ ਬਣੀਆਂ ਫਿਰਦੀਆਂ ਆਪਣੇ ਆਪ 'ਚ।
ਚੱਲ।
ਬਸ ਆਪਣੇ ਕੰਮ ਕਰੀ ਜਾਣੇ ਆ, ਕਿਸੇ ਦੇ ਵੱਲ ਨਹੀਂ ਧਿਆਨ ਦੇਣਾ ਵੀ ਕੀ ਬਣ ਡਿਆ ਤੇ ਨਹੀਂ ਕੀ ਨਹੀਂ ਗਾ ਬਣ ਡਿਆ ਹੈਗਾ।
ਤੂੰ ਕੱਲ ਹੀ ਬੋਲਦੀ ਆਉਣੀ, ਕੀ ਹੋ ਗਿਆ ਵਾ ਹੁਣ?
ਆ ਨਿਬੜਿਆ ਤੁਹਾਡਾ ਕੰਮ ਕਿ ਨਹੀਂ ਨਿਬੜਿਆ ਹੈਗਾ?
ਉਹ ਭਰਾਵਾ ਪੱਠੇ ਕੁਤਰ ਕੇ ਹਟਿਆ ਵਾਂ। ਤੂੰ ਦੱਸ ਹੁਣ।
ਮੈਂ ਕੀ ਦੱਸਣਾ ਤੇ ਕੀ ਨਹੀਂ ਦੱਸਣਾ।
ਹਾਂ।
ਅਸੀਂ ਤੇ ਤੰਗ ਹੀ ਆ ਗਏ ਆ।
ਕਿਹੜੀ ਗੱਲੋਂ ਤੰਗ ਆ ਗਈ ਆ? ਗੱਲ ਵੀ ਦੱਸ ਮੈਨੂੰ।
ਸੰਦੀਪ ਦਾ ਆਉਂਦਿਆ ਹੀ ਫੋਨ।
ਸੰਦੀਪ ਦਾ ਫੋਨ ਆਇਆ ਤੇ ਕਹਿੰਦੀ ਕੀ ਸੀ? ਗਾੜੀ ਵੀ ਦੱਸ।
ਉਹਨੇ ਕੀ ਕਹਿਣਾ ਵਾ?
ਹਾਂ।
ਉਹ ਜਿਹੜੀਆਂ ਵਾ ਨਾ ਸੱਸ ਉਹਦੀ ਤੇ ਨਨਾਣ, ਉਹਨਾਂ ਨੇ ਜਾ ਕੇ ਥਾਣੇ ਕੇਸ ਕਰਤਾ ਵਾ ਦੋਵਾਂ ਜਾਣੀਆਂ ਨੇ।
ਆਹੋ। ਥਾਣੇ ਕੇਸ ਕਰਤਾ ਵਾ?
ਆਹੋ।
ਐਡੀ ਭਲਾ ਕਿਹੜੀ ਨੌਬਤ ਆ ਗਈ ਸੀ ਉਹ ਜਿਹੜਾ ਥਾਣੇ ਤੱਕ ਪਹੁੰਚ ਗਿਆ ਉਹ?
ਗੱਲ ਕੀ, ਗੱਲ ਸਿਰਫ ਇਸੇ ਗੱਲੋਂ ਹੀ ਸਾਨੂੰ ਇਹ ਘਰ ਨਹੀਂ ਵੜਨ ਦਿੱਤਾ ਤੇ ਇਸੇ ਗੱਲੋਂ ਜਾ ਕੇ ਤੇ ਕੇਸ ਕਰ ਰਹੀਆਂ ਉੱਥੇ। ਮੈਂ ਤੇ ਤੁਹਾਨੂੰ ਕਹਿਣ ਦੀ ਆ ਵੀ ਹੁਣ ਆਪਣੇ ਕੋਲ ਮੌਕਾ ਵਾ, ਜੇ ਉਹ ਪੈਲੀ ਨਾ ਲਵਾ ਸਕਦੀਆਂ ਵਾ ਨਾ, ਤੇ ਇਹਦਾ ਮਤਲਬ ਇਹ ਨਹੀਂ ਆ ਵੀ ਅਸੀਂ ਨਹੀਂ ਲਵਾ ਸਕਦੇ ਹੈਗੇ।
ਕਾਹਦਾ ਮੌਕਾ ਵਾ?
ਸਾਡੀ ਕੁੜੀ ਵੀ ਉੱਥੇ ਵਿਆਹੀ ਆ, ਨਿਕਲ ਕੇ ਨਹੀਂ ਗਈ ਹੈਗੀ, ਹੱਕ ਉਹਦਾ ਵੀ ਬਣਦਾ ਵਾ, ਉਹ ਵੀ ਘਰ ਦੀ ਮਾਲਕਣ ਵਾ, ਐਡੀ ਗੱਲ ਨਹੀਂ ਗੀ ਹੈਗੀ।
ਰੁਪਿੰਦਰ, ਚੁੱਪ ਕਰ ਜਾ ਇੱਥੇ ਹੀ। ਆਪਣੀ ਸਲਾਹ ਨਾ ਆਪਣੇ ਕੋਲ ਰੱਖਿਆ ਕਰ। ਹੈਂ, ਜੇ ਉਹਨਾਂ ਦੇ ਘਰ ਦਾ ਮਸਲਾ ਵਾ ਨਾ, ਆਪੇ ਸੁਲਝਾ ਲੈਣਗੇ, ਠੀਕ ਆ? ਕੱਲ ਨੂੰ ਉਹਨਾਂ ਫੇਰ ਇਕੱਠੇ ਹੋ ਜਾਣਾ ਵਾ ਤੇ ਬੁਰੇ ਅਸੀਂ ਬਣ ਜਾਣਾ ਵਾ। ਤੂੰ ਐਵੇਂ ਸਲਾਹਾਂ ਦੇਣ ਦੀ ਪੁੱਠੀਆਂ ਹੀ।
ਦੱਸ ਇਹਦੇ ਵਿੱਚ ਬੁਰੇ ਬਣਨ ਵਾਲੀ ਗੱਲ ਕਿਹੜੀ ਆ, ਇਹ ਤੇ ਮੈਨੂੰ ਦੱਸੋ। ਧੀ ਆ ਸਾਡੀ ਉੱਥੇ।
ਮੇਰੀ ਗੱਲ ਸੁਣ, ਉਹਨਾਂ ਦੀ ਵੀ ਧੀ ਆ ਉਹ, ਠੀਕ ਆ? ਜੇ ਸਾਡੀ ਉੱਥੇ ਧੀ ਵਿਆਹੀ ਆ ਤੇ।
ਨਹੀਂ, ਜੇ ਉਹਨਾਂ ਦੀ ਧੀ ਆ ਤੇ ਆਪਣਾ ਹੱਕ ਖੜੇ।
ਉਹ ਘਰਾਂ 'ਚ ਗੱਲਾਂ ਬੜੀਆਂ ਹੋ ਜਾਂਦੀਆਂ ਵਾ, ਕੱਲਾ ਕੱਲਾ ਤੇ ਉਹ ਹੈਗਾ ਵਾ, ਉਹੋ ਜੀ ਉਹਨਾਂ ਦੀ ਮਾਤਾ ਵਾ ਜਿਹੜੀ ਕੁੜੀ ਦੇ ਮਗਰ ਲਾ ਕੇ ਤੇ ਉੱਤੇ ਕੇਸ ਕਰਨ ਦੀ ਆ।
ਤੇ ਭਰਾ ਨੂੰ ਕਾਹਲੀ ਖਾਂਦੀਆਂ ਵਾ? ਕੀ ਗੱਲ, ਉਹਦਾ ਟੱਬਰ ਟੋਰ ਹੈ ਨਹੀਂ ਆ ਕੀ ਉਦਾਂ ਤੁਰਿਆ ਫਿਰਦੇ ਆ ਵਾ?
ਮੈਨੂੰ ਨਹੀਂ ਹੁਣ ਇਸ ਗੱਲ ਦਾ ਪਤਾ, ਠੀਕ ਆ ਨਾ? ਤੂੰ ਚੁੱਪ ਕਰਕੇ ਤੇ ਬੈਠੀ ਰਹਿ, ਕੁੜੀ ਨੂੰ ਕੋਈ ਪੁੱਠੀ ਸਲਾਹ ਨਹੀਂ ਦੇਣੀ ਤੂੰ।
ਮੈਂ ਤੇ ਤੁਹਾਨੂੰ ਕਹਿਣ ਦੀ ਆ। ਦੱਸ, ਇਹਦੇ ਪੁੱਠੀ ਸਲਾਹ ਤੇ ਕੋਈ ਵੀ ਨਹੀਂ ਹੈ, ਮੈਂ ਤੁਹਾਡੇ ਨਾਲ ਸਲਾਹ ਕੀਤੀ ਆ ਕਿ ਜੇ ਆਪਾਂ ਕੰਮ ਕਰੀਏ ਨਾ ਤੇ ਕੰਮ ਹੋ ਵੀ ਸਕਦਾ ਵਾ, ਏਡੀ ਗੱਲ ਨਹੀਂ ਆ।
ਅਸੀਂ ਆਹ ਵਾਲਾ ਕੰਮ ਕਰਨਾ ਹੀ ਨਹੀਂ ਆ।
ਕਰੋ ਫਿਰ ਮਰਜ਼ੀ ਆਪਣੀ, ਜਦੋਂ ਕੁੜੀ ਰੋਂਦੀ ਆ ਜਾਊਗੀ ਨਾ ਫੇਰ ਇੱਥੇ ਤੇ ਖਵਾਲਦੇ ਫਿਰਿਓ ਫਿਰ ਵੇਂਦੇ ਰਹਿਓ।
ਉਹ ਦੱਸ ਇਹ ਚ ਮਰਜ਼ੀ ਵਾਲੀ ਕਿਹੜੀ ਗੱਲ ਵਾ ਭਲਾ? ਕਿਤੇ ਨਹੀਂ ਗਾਉਂਦੀ ਰੋਂਦੀ ਇੱਥੇ, ਠੀਕ ਆ ਨਾ?
ਮਰਜ਼ੀ ਤੁਹਾਡੀ, ਮੇਰਾ ਤਾਂ ਕਹਿਣ ਦਾ ਵਾਸਤਾ ਸੀ, ਅੱਗੇ ਜੋ ਮਰਜ਼ੀ ਕਰਦੇ ਰਹੋ ਤੁਸੀਂ, ਆਖੇ ਤੇ ਲੱਗਣਾ ਨਹੀਂ ਹੁੰਦਾ ਤੁਸੀਂ।
ਮੈਨੂੰ ਇਹਦੀ ਸਮਝ ਨਹੀਂ ਆਉਂਦੀ ਦੱਸ ਵੀ ਉਹਨਾਂ ਦੇ ਘਰ ਦਾ ਮਸਲਾ ਵਾ, ਉਹ ਜੋ ਮਰਜ਼ੀ ਕਰਨ, ਹਾਂ ਕੇਸ ਕਰਨ, ਜੋ ਮਰਜ਼ੀ ਕਰਨ ਇੱਕ ਦੂਜੇ ਤੇ। ਇਹ ਦੱਸ ਪੁੱਠੀਆਂ ਸਲਾਹਾਂ ਦੇਣ ਦੀ ਵੀ ਕੁੜੀ ਦੇ ਨਾਂ ਪੈਲੀ ਲਵਾ ਦੋਵੇ। ਕੁੜੀ ਨੇ ਉੱਥੇ ਰਹਿਣਾ, ਕਿੱਥੇ ਜਾਣਾ ਵਾ? ਮੁੜ ਕੇ ਪ੍ਰਾਹੁਣਾ ਸਾਡੇ ਖਿਲਾਫ ਹੋ ਜਾਊਗਾ ਵੀ ਇਹ ਪੈਲੀ ਲਾਉਂਦੇ ਫਿਰਦੇ ਇਹਦੇ ਨਾਲ। ਰੁਪਿੰਦਰ, ਲਿਆ ਗਾ ਚਾਹ।
ਆਹ ਫੜ।
ਨਾਲੇ ਨਾ ਸਾਨੂੰ ਤਾਂ ਲੋਕਾਂ ਦੀਆਂ ਟੈਨਸ਼ਨਾਂ ਨੇ ਖਾ ਲਿਆ ਵਾ, ਆਪਣੇ ਘਰ ਵੱਲ ਧਿਆਨ ਦੇਣਾ ਹੁਣ ਮੈਂ ਨਹੀਂ ਕਿਸੇ ਦੀ ਵੀ ਟੈਨਸ਼ਨ ਲੈਣੀ। ਲੈ ਲੈ ਬਥੇਰੀਆਂ ਵੇਖ ਲਈਆਂ, ਕਿਹੜਾ ਕਿਸੇ ਨੂੰ ਅਸਰ ਹੁੰਦਾ ਵਾ।
ਮੈਂ ਤਾਂ ਤੈਨੂੰ ਆਖਿਆ ਵਾ ਵੀ ਟੈਨਸ਼ਨ ਨਾ ਲਿਆ ਕਰ।
ਮੈਂ ਤਾਂ ਚੱਲ ਇਹੋ ਸੋਚਦੀ ਸੀ ਵੀ ਚੱਲ ਤੁਹਾਡੀ ਭੈਣ ਵਾ, ਜਦੋਂ ਫਿਰ ਤੁਸੀਂ ਮਰਜ਼ੀਆਂ ਕਰਨੀਆਂ ਵਾ ਤੇ ਕੀ ਫਾਇਦਾ ਮੇਰਾ ਸਿਰ ਖਪਾਉਣ ਦਾ ਇੰਨਾ।
ਤੂੰ ਮੈਨੂੰ ਦੱਸ ਵੀ ਮੈਂ ਕਿਹੜੀ ਮਰਜ਼ੀ ਕੀਤੀ ਆ, ਮੈਨੂੰ ਵੀ ਦੱਸ ਦੇ ਨਾ।
ਮੈਨੂੰ ਨਹੀਂ ਪਤਾ, ਮੈਂ ਤੁਹਾਡੇ ਵੱਲ ਆਈ ਆ ਵੀ ਸੌਦਾ ਲਿਆ ਕੇ ਦਿਓ। ਕਈ ਚੀਜ਼ਾਂ ਘਰ ਦੀਆਂ ਮੁੱਕੀਆਂ ਵਾ, ਕਦੀ ਧਿਆਨ ਹੀ ਨਹੀਂ ਦਿੱਤਾ ਵੀ ਕੀ ਲਿਆਉਣ ਵਾਲਾ ਤੇ ਕੀ ਨਹੀਂ।
ਤੇ ਤੂੰ ਮੈਨੂੰ ਲਿਖ ਦੇ ਤੇ ਸੌਦਾ ਲਿਆ ਦਿੰਦਾ ਵਾਂ, ਖਿਜਣ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ।
ਮੈਂ ਤੇ ਚਲੋ ਭਲਾ ਸੋਚਦੀ ਆ ਵੀ ਚੱਲ ਜੇ ਕੁੜੀ ਉੱਥੇ ਰਹਿੰਦੀ ਆ ਤੇ ਵਸਦੀ ਰਵੇ ਆਪਣੇ ਘਰ। ਤੁਹਾਨੂੰ ਪਤਾ ਨਹੀਂ ਕਿਉਂ ਨਹੀਂ ਸਮਝ ਲੱਗਦੀ ਵੀ।
ਉਹ ਰੁਪਿੰਦਰ, ਮੇਰੀ ਗੱਲ ਸੁਣ, ਉਹ ਤੇ ਦੋਵੇਂ ਘਰ ਹੁਣ ਥਾਣੇ ਉਠਾਣੀ ਹੋਏ ਆ ਤੇ ਤੀਜਾ ਅਸੀਂ ਵੀ ਚੱਲ ਜੀਏ ਉੱਥੇ, ਫੇਰ ਚੰਗੀ ਰਹੇਗੀ? ਉਹਨਾਂ ਝੱਟ ਹੀ ਬਹਾਲ ਲੈਣਾ ਵਾ ਉੱਥੇ, ਕਸੂਰ ਪੁੱਛਣਾ ਅਗਲਿਆਂ ਨੇ ਤੇ ਫੇਰ ਕੀ ਕਹੇਗੀ ਵੀ ਕੁੜੀ ਦੇ ਨਾਂ ਪੈਲੀ ਲਾਉਣ ਡੇ ਆ ਅਸੀਂ। ਚੁੱਪ ਕਰਕੇ ਨਾ ਆਪਣੀਆਂ ਸਲਾਹਾਂ ਆਪਣੇ ਕੋਲ ਰੱਖਿਆ ਕਰ। ਜੇ ਉੱਥੇ ਕੁੜੀ ਵਿਆਹੀ ਆ ਤੇ ਸਭ ਕੁਝ ਉਹਦਾ ਹੀ ਆ, ਕਿ ਨਾ ਲੱਗਿਆ ਬਹੁਤੀ ਗੱਲ ਹੋ ਜਾਂਦੀ ਆ। ਘਰ ਬਾਰ ਉਹਦਾ ਹੀ ਰਹਿਣਾ ਵਾ, ਜੋ ਮਰਜ਼ੀ ਹੋ ਜੇ ਹੁਣ।
ਉਹ ਚਲੋ ਠੀਕ ਆ, ਮੈਂ ਇਸੇ ਕਰਕੇ ਤੇ ਕਹਿਣ ਦੀ ਆ ਤੁਹਾਨੂੰ ਕਿ ਮੈਂ ਕਿਸੇ ਦੀ ਟੈਨਸ਼ਨ ਨਹੀਂ ਲੈਣੀ ਹੁਣ। ਮੈਂ ਤਾਂ ਸਗੋਂ ਹੁਣ 4 ਦਿਨ ਪਿੰਡ ਜਾਣਾ ਵਾ, ਰਹਿ ਕੇ ਆਉਣਾ ਸਗੋਂ ਮੈਂ, ਮੈਨੂੰ ਛੱਡ ਕੇ ਆਓ 4 ਦਿਨ। ਬਸ ਆਹ ਕੰਮ ਕਰ ਲਓ, ਉਹ ਕਰ ਲਓ, ਇਹੋ ਕੁਝ ਕਰਦਿਆਂ ਟਾਈਮ ਲੰਘ ਜਾਂਦਾ ਵਾ। ਕਿੰਨਾ ਚਿਰ ਹੋ ਗਿਆ ਮੈਨੂੰ ਪਿੰਡ ਗਈ ਨੂੰ, ਤੁਸੀਂ ਇੱਕ ਵਾਰ ਵੀ ਕਿਹਾ ਵਾ ਵੀ ਚੱਲ ਜਾ ਰੁਪਿੰਦਰ ਜਾ ਕੇ ਫੇਰਾ ਮਾਰਿਆ? ਜੇ ਉਹ ਨਹੀਂ ਵਿਚਾਰੇ ਆਏ ਤੇ ਬੰਦਾ ਆਪ ਹੀ ਕਿਤੇ ਚੱਲ ਜਾਂਦਾ ਵਾ।
ਰੁਪਿੰਦਰ, ਪਿੰਡ ਦਾ ਤੇ ਨਾਂ ਤੂੰ ਅੱਜ ਲਿਆ ਵਾ, ਜੇ ਤੂੰ ਪਿੰਡ ਹੀ ਜਾਣਾ ਵਾ ਤੇ ਦੋਵੇਂ ਜਣੇ ਹੋ ਆਉਂਦੇ ਆ ਜਾ ਕੇ, ਲੜਾਈ ਵਾਲੀ ਤੇ ਕੋਈ ਗੱਲ ਹੀ ਨਹੀਂ ਹੈ ਵਿੱਚ ਇਹਦੇ।
ਮੈਂ ਤਾਂ ਹੀ ਤੇ ਤੁਹਾਨੂੰ ਕਹਿਣ ਦੀ ਆ ਵੀ ਮੈਂ ਜਾਣਾ ਜੇ, ਪਹਿਲਾਂ ਦੱਸ ਦਿੱਤਾ ਵਾ, ਫਿਰ ਨਾ ਕਿਹੋ ਕਿ ਮੈਨੂੰ ਆਹ ਕੰਮ ਆ ਤੇ ਉਹ ਕੰਮ ਆ। ਇਸੇ ਕਰਕੇ ਪਹਿਲਾਂ ਮੈਂ ਸੁਣਵਾਈ ਕਰਤੀ ਆ।
ਤੂੰ ਏਦਾਂ ਕਰ, ਸੌਦਾ ਲਿਖ ਕੇ ਦੇ ਤੇ ਤੈਨੂੰ ਮੈਂ ਉਹ ਲਿਆ ਦਿੰਦਾ ਵਾ, ਤੇ ਕੱਲ ਨੂੰ ਅਸੀਂ ਪਿੰਡੋਂ ਹੋਵਾਂਗੇ ਬਸ।
ਕੱਲ ਨੂੰ ਨਹੀਂ, ਅੱਜ ਹੀ ਸ਼ਾਮਾਂ ਨੂੰ ਜਾਣਾ ਜੇ ਤੇ ਰਾਤ ਰਹਿਣਾ ਵਾ।
ਚੱਲ ਅੱਜ ਹੀ ਚੱਲ ਜਾਂਦੇ ਆ, ਹੋਰ ਦੱਸ ਕੀ ਜਾਨੀ ਆ ਤੂੰ? ਤੇ ਘਰ ਦੇ ਵਿੱਚ ਲੜਾਈ ਨਾ ਪਾ।
ਚੱਲ ਪੀਓ ਫਿਰ ਚਾਹ।
ਇਹ ਬਸ ਕਹਿੰਦੀ ਆ ਵੀ ਮੇਰੀਆਂ ਮੰਨੀ ਜਾਓ, ਕੁੜੀ ਦਾ ਦੱਸ ਘਰ ਉਜਾੜਨਾ ਵਾ ਉੱਥੇ।